ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੀ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਿਨ੍ਹਾਂ ਦੇ ਜੀਵਨ ਦੀਆਂ ਆਪਾਂ ਕਥਾ ਕਹਾਣੀਆਂ ਵਿਚਾਰਾਂ ਕਰਦੇ ਸੁਣਦੇ ਆ ਰਹੇ, ਆਓ ਅੱਜ ਵੀ ਉਸੇ ਲੜੀ ਦਾ ਆਪਾਂ ਹਿੱਸਾ ਇੱਕ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਬਰਕਤ ਨਾਲ ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਇਨਸਾਨ ਬਚ ਜਾਂਦਾ, ਜਮਾਂ ਦੀ ਮਾਰ ਤੋਂ ਵੀ ਬਚ ਜਾਂਦਾ ਹੈ। ਚੁਰਾਸੀ ਲੱਖ ਜੂਨਾਂ ਦੇ ਜਨਮ ਮਰਨ ਦਾ ਜੋ ਦੁੱਖ ਹੈ ਨਾ, ਉਹ ਤੋਂ ਹੀ ਬਚ ਜਾਂਦਾ। ਬਚਦਾ ਤਾਂ ਹੀ ਆ ਪਿਆਰਿਓ, ਕੁਝ ਨਾ ਕੁਝ ਕਰਨ ਦੇ ਨਾਲ। ਤੇ ਜੇ ਕਰਨ ਲੱਗ ਜਾਵੇ ਬੰਦਾ ਤੇ ਕਈ ਵਾਰ ਇਹ ਹੁੰਦਾ ਕਿ ਮੈਂ ਕਰ ਰਿਹਾ, ਬਾਕੀ ਸਭ ਕੌਣ ਲੋਕਾਂ ਨੇ ਲੋਕ, ਦੂਜਿਆਂ ਨੂੰ ਫਿਰ ਮਾੜਾ ਦੇਖਣ ਲੱਗ ਜਾਂਦਾ। ਮੈਂ ਇੱਕ ਉਦਾਹਰਨ ਦੇਵਾਂ ਛੋਟੀ ਜਿਹੀ। ਮੁਹੰਮਦ ਸਾਹਿਬ ਨੇ ਰੋਜ਼ ਮਸਜਿਦ ਵਿੱਚ ਜਾਣਾ। ਮੁਹੰਮਦ ਸਾਹਿਬ ਦੇ ਜਿਹੜੇ ਰਹਿਬਰ ਸੀਗੇ, ਹੁਣ ਇਹ ਨਹੀਂ ਪਿਆਰੋ ਕਿ ਜੇ ਰੀਤੀ ਨੂੰ, ਕਿਸੇ ਮਰਿਆਦਾ ਨੂੰ ਕੋਈ ਅਵਤਾਰ ਮੰਨੂਗਾ ਨਹੀਂ ਤੋ ਪਬਲਿਕ ਨੂੰ ਕਵੇ, ਸੰਗਤਾਂ ਨੂੰ ਕਵੇ ਵੀ ਤੁਸੀਂ ਉੱਠ ਕੇ ਅੰਮ੍ਰਿਤ ਵੇਲੇ ਮੰਦਰ, ਮਸਜਿਦ, ਗੁਰਦੁਆਰੇ ਜਾਓ, ਤੇ ਗੱਲ ਨਹੀਂ ਨਾ ਬਣਦੀ। ਕਹਿਣਾ ਆਪ ਦੇ ਘਰ ਬੈਠਾ ਹੈ ਤੇ ਸਾਨੂੰ ਕਹਿੰਦਾ ਵੀ ਮੰਦਰ ਮਸਜਿਦ ਨੂੰ ਜਾਓ।
ਸਾਦੀ ਜਿਹੀ ਗੱਲ ਹੈ ਨਾ, ਸੰਗਤ ਆਮ ਹੀ ਲੱਗ ਜੂਗੀ ਗੱਲਾਂ ਕਰਨ। ਇਸ ਕਰਕੇ ਪਹਿਲਾਂ ਜਿਹੜਾ ਗੁਰੂ ਪੀਰ ਪੈਗੰਬਰ ਹੁੰਦਾ ਨਾ, ਉਹ ਉਸ ਮਰਜ਼ਾਦਾ ਨੂੰ ਪੱਕੀ ਕਰਨ ਵਾਸਤੇ ਪਹਿਲਾਂ ਆਪ ਕਰਮ ਕਰਦਾ ਹੈ, ਫਿਰ ਦੂਜਿਆਂ ਨੂੰ ਕਹਿੰਦਾ ਹੈ। ਹੁਣ ਆਪਾਂ ਵਿਚਾਰ ਕਰਦੇ ਹਾਂ ਕਿ ਮੈਂ ਜਾਗਦਾ, ਲੋਕ ਸੁੱਤੇ ਆ, ਇਹ ਮਨ ਵਿੱਚ ਆ ਜਾਣਾ ਬਹੁਤ ਮਾੜਾ, ਪਿੱਛੇ ਲੈ ਜਾਂਦਾ ਹੈ, ਪਹਿਲਾਂ ਨੂੰ ਵੀ ਪਿੱਛੇ ਲੈ ਜਾਂਦਾ ਹੈ। ਤੇ ਮੁਹੰਮਦ ਸਾਹਿਬ ਨੇ ਰੋਜ਼ ਜਾਣਾ ਮਸਜਿਦ ਵਿੱਚ, ਜਾ ਕੇ ਨਮਾਜ਼ਾਂ ਪੜ੍ਹਨੀਆਂ, ਸੰਗਤਾਂ ਨੇ ਵੀ ਜਾਣਾ। ਇੱਕ ਦਿਨ ਉਹਨੇ ਆਪਣੇ ਭਾਣਜੇ ਨੂੰ ਇਹ ਗੱਲ ਕਹਿ ਦਿੱਤੀ, ਪੁੱਤਰਾ, ਮੈਂ ਤੜਕੇ ਉੱਠ ਕੇ ਜਾਣਾ, ਤੂੰ ਮੇਰੇ ਨਾਲ ਚੱਲਿਆ ਕਰ, ਮੇਰੇ ਨਾਲ ਮਸਜਿਦ ਵਿੱਚ ਚੱਲਿਆ ਕਰ, ਆਪਾਂ ਅੱਲਾ ਦੇ ਗੀਤ ਗੁਣ ਗਾ ਕੇ ਆਇਆ ਕਰਾਂਗੇ। ਕਹਿੰਦਾ ਠੀਕ ਆ, ਸ਼ਾਇਦ ਮੇਰੇ ਕੋਲ ਉੱਠਿਆ ਨਾ ਜਾਵੇ, ਉਠਾ ਤੁਸੀਂ ਲਿਓ। ਮੁਹੰਮਦ ਸਾਹਿਬ ਕਹਿੰਦੇ ਕੋਈ ਨਹੀਂ, ਉਠਾ ਤੇ ਮੈਂ ਲਊਂਗਾ, ਚੱਲੇਗਾ ਨਾ? ਕਹਿੰਦਾ ਫਿਰ ਜ਼ਰੂਰ ਚੱਲੂਗਾ ਜੀ। ਗਿਆ, ਬੜਾ ਖੁਸ਼ ਖੁਸ਼ ਗਿਆ, ਬਹੁਤ ਖੁਸ਼ ਖੁਸ਼ ਗਿਆ। ਤੇ ਉੱਥੇ ਜਾ ਕੇ ਵੀ ਬਹੁਤ ਖੁਸ਼ੀ ਰਿਹਾ, ਖੁਸ਼ੀ ਰਿਹਾ ਵੀ ਅਸੀਂ ਅੱਲਾ ਦੀ ਇਬਾਦਤ ਕਰਨ ਵਾਸਤੇ ਆਏ ਮਸਜਿਦ ਵਿੱਚ। ਵਾਪਸ ਬਹੁਤ ਉਸੇ ਖੁਸ਼ੀ ਦੇ ਨਾਲ ਭਰੇ ਹੋਏ ਘਰੇ ਆ ਗਏ। ਚਲੋ ਘਰ ਵੀ ਚਲੋ ਸਾਡਾ ਰਿਸ਼ਤਾ ਹੁੰਦਾ ਏ, ਉਹ ਸੰਭਾਲਣਾ ਸੀ। ਅਗਲਾ ਦਿਨ ਹੋਇਆ, ਫਿਰ ਮੁਹੰਮਦ ਸਾਹਿਬ ਨੇ ਆਪਣੇ ਭਾਣਜੇ ਨੂੰ ਉਠਾਇਆ, ਚੱਲ ਬੇਟਾ ਚੱਲੀਏ। ਫਿਰ ਉੱਠ ਕੇ ਬੜੀ ਖੁਸ਼ੀ ਦੇ ਨਾਲ ਗਿਆ, ਉੱਥੇ ਜਾ ਕੇ ਵੀ ਬਹੁਤ ਖੁਸ਼ ਰਿਹਾ। ਜਦੋਂ ਆਇਆ ਨਾ, ਦੂਜੇ ਦਿਨ ਆਏ ਅੰਮ੍ਰਿਤ ਵੇਲੇ ਖੁਦਾ ਦੀ ਬੰਦਗੀ ਕਰਕੇ, ਕਹਿੰਦਾ ਮਾਮਾ ਜੀ, ਆਹ ਬੜੇ ਲੋਕ ਮੂਰਖ ਆ, ਕਿਉਂਕਿ ਸੁੱਤੇ ਸੀ ਨਾ ਲੋਕ। ਕਹਿੰਦਾ ਆਹ ਲੋਕ ਬੜੇ ਮੂਰਖ ਲੋਕ ਨੇ, ਤਾਂ ਇਹਨਾਂ ਨੂੰ ਜਾਗ ਨਹੀਂ ਆਉਂਦੀ, ਇਹਨਾਂ ਨੂੰ ਪਤਾ ਨਹੀਂ ਵੀ ਅਸੀਂ ਅੱਲਾਹ ਦੇ ਖੁਦਾ ਦੀ ਇਬਾਦਤ ਕਰੀਏ ਉੱਠ ਕੇ। ਇੱਕ ਦਿਨ ਜਾਣ ਦੇ ਨਾਲ ਹੀ ਦੂਜੇ ਦਿਨ ਇਹ ਗੱਲ ਕਹਿਣੀ ਪੈ ਗਈ ਵੀ ਆਹ ਲੋਕ ਸਭ ਮੂਰਖ ਨੇ ਜਿਹੜੇ ਸੁੱਤੇ ਪਏ ਆ। ਮੁਹੰਮਦ ਸਾਹਿਬ ਕਹਿਣ ਲੱਗੇ, ਪੁੱਤਰਾ, ਅੱਜ ਤੂੰ ਗਿਆ ਹੀ ਦੋ ਦਿਨ ਆ, ਅਜੇ ਤੂੰ ਗਿਆ ਹੀ ਦੋ ਦਿਨ ਆ, ਤੂੰ ਹੁਣੇ ਦੂਜਿਆਂ ਨੂੰ ਮੂਰਖ ਕਹਿਣ ਲੱਗ ਗਿਆ, ਮਾੜਾ ਕਹਿਣ ਲੱਗ ਗਿਆ।
ਆ ਭਗਤ ਸਾਹਿਬ ਵੀ ਪਿਆਰੋ ਇਸਲਾਮ ਵਿੱਚੋਂ ਆਏ, ਇਹਨਾਂ ਨੇ ਵੀ ਗੱਲ ਕਹੀ, ਇਹੋ ਹੀ ਗੱਲ ਮੈਂ ਉਦਾਹਰਨ ਦੇਣ ਲੱਗਾ ਦੂਜੀ। ਬੁਰਾ ਜੋ ਦੇਖਣ ਮੈਂ ਗਿਆ, ਬੁਰਾ ਜੋ ਦੇਖਣ ਮੈਂ ਗਿਆ, ਬੁਰਾ ਨਾ ਮਿਲਿਆ ਕੋਈ। ਕਹਿੰਦਾ ਮੈਂ ਬੁਰਾ ਦੇਖਣ ਵਾਸਤੇ ਗਿਆ, ਲੱਭਦਾ ਫਿਰਦਾ ਸੰਸਾਰ ਵਿੱਚ ਕੋਈ ਮੇਰੇ ਤੋਂ ਕੋਈ ਬੁਰਾ ਹੈ। ਹਾਲਾਂਕਿ ਭਗਤ ਸਾਹਿਬ ਬੁਰੇ ਨਹੀਂ ਸੀਗੇ, ਭਗਤ ਸੀਗੇ, ਪਰ ਉਹ ਕਹਿੰਦੇ ਮੈਂ ਦੇਖਣ ਵਾਸਤੇ ਗਿਆ ਵੀ ਮੇਰੇ ਨਾਲੋਂ ਕੋਈ ਬੁ- ਬੁਰਾ ਹੈਗਾ, ਕੋਈ ਮਾੜਾ ਬੰਦਾ ਹੈ ਕੋਈ ਮੇਰੇ ਨਾਲੋਂ, ਜਿਹੜਾ ਰੱਬ ਦਾ ਨਾਮ ਨਾਮ ਜਪਦਾ ਹੋਵੇ, ਭਲੇ ਕਰਮ ਨਾ ਕਰਦਾ ਹੋਵੇ। ਕਹਿੰਦਾ ਮੈਂ ਜਦੋਂ ਤੁਰਦਾ ਤੁਰਦਾ ਸਾਰਾ ਸੰਸਾਰ ਗਿਆ, ਇੱਕ ਉਦਾਹਰਨ ਹੈ ਪਹਿਲਾਂ ਸੰਸਾਰ ਗਾਉਣਾ ਤਾਂ ਬਹੁਤ ਵੱਡਾ ਹੈ ਨਾ, ਇਹ ਤੇ ਕੋਈ ਉਦਾਹਰਨ ਹੈ ਸਮਝਣ ਵਾਸਤੇ। ਕਹਿੰਦੇ ਸਾਰਾ ਮੈਂ ਸੰਸਾਰ ਘੁੰਮ ਕੇ ਦੇਖਿਆ, ਜਿਸ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਜਿਹਨਾਂ ਦੀ ਆਪਾਂ ਕਥਾ ਕਹਾਣੀ ਕਰ ਰਹੇ ਪਏ, ਕਿੰਨੇ ਚਾਰ ਉਦਾਸੀਆਂ, ਕਿੰਨੇ ਹਜ਼ਾਰਾਂ ਮੀਲਾਂ ਦਾ ਪੈਂਡਾ ਸੰਸਾਰ ਸਾਰਾ ਘੁੰਮਿਆ ਉਹਨਾਂ ਨੇ। ਹੁਣ ਸਾਰੇ ਪਿੰਡ ਵਿੱਚ ਤਾਂ ਨਹੀਂ ਗਏ ਉਹ, ਸਾਰੇ ਪਿੰਡਾਂ ਵਿੱਚ, ਸਾਰੇ ਸ਼ਹਿਰਾਂ ਵਿੱਚ ਨਹੀਂ ਗਏ ਉਹ। ਕਹਿਣ ਨੂੰ ਆ ਗਿਆ ਨਾ ਵੀ ਮਤਲਬ ਬਹੁਤ ਘੁੰਮੇ ਉਹ। ਇਸ ਤਰ੍ਹਾਂ ਭਗਤ ਸਾਹਿਬ ਭਗਤ ਕਬੀਰ ਸਾਹਿਬ ਵੀ ਬਹੁਤ ਘੁੰਮੇ ਘੁੰਮੇ। ਉਹ ਕਹਿੰਦੇ ਮੈਂ ਬੁਰਾ ਦੇਖਣ ਵਾਸਤੇ ਗਿਆ, ਮੈਨੂੰ ਬੁਰਾ ਮਿਲਿਆ ਹੀ ਨਹੀਂ ਕੋਈ। ਜਦ ਮੈਂ ਆਪਣੇ ਵੱਲ ਧਿਆਨ ਮਾਰਿਆ, ਜਦ ਮੈਂ ਆਪਣੇ ਵੱਲ ਧਿਆਨ ਮਾਰਿਆ ਨਾ, ਤੇ ਮੈਨੂੰ ਕੋਈ ਬੁਰਾ ਮਿਲਿਆ ਹੀ ਨਹੀਂ, ਮੈਨੂੰ ਕੋਈ ਬੁਰਾ ਹੀ ਨਹੀਂ ਮਿਲਿਆ। ਬੁਰਾ ਹੀ ਦੇਖਣ ਮੈਂ ਗਿਆ, ਬੁਰਾ ਨਾ ਮਿਲਿਆ ਕੋਈ। ਜਬ ਆਪਾ ਪਰ ਕਾ ਚੀਨਿਆ, ਜਦ ਮੈਂ ਆਪਣੇ ਆਪ ਨੂੰ ਦੇਖਿਆ, ਆਪਣੇ ਅੰਦਰ ਝਾਤ ਮਾਰੀ, ਤੇ ਕੀ ਮਿਲਿਆ? ਵੀ ਤੇਰੇ ਨਾਲੋਂ ਤਾਂ ਬੁਰਾ ਹੀ ਕੋਈ ਨਹੀਂ ਗਾ। ਭਗਤ ਸਿੰਘ ਕਬੀਰ ਸਾਹਿਬ ਨੇ ਵੀ, ਫਰੀਦ ਸਾਹਿਬ ਨੇ ਵੀ ਇਹ ਗੱਲ ਕਹੀ। ਉਹ ਕਹਿੰਦੇ ਆਪਣੇ ਅੰਦਰ ਧਿਆਨ ਮਾਰ। ਤੀਸਰੇ ਪਾਤਸ਼ਾਹ ਨੇ ਵੀ ਗੱਲ ਕਹੀ, ਮਨ ਕੀ ਪੱਤਰੀ ਵਾਚਣੀ ਸੁਖੀ ਸੰਸਾਰ। ਕਹਿੰਦੇ ਲੋਕਾਂ ਦੀਆਂ ਪੱਤਰੀਆਂ ਵੇਚਦਾ, ਕਦੇ ਆਪਣੇ ਅੰਦਰ ਧਿਆਨ ਮਾਰਿਆ? ਆਪਣੇ ਅੰਦਰ ਵੇਖ। ਪੈਰੋ ਜਨਮ ਮਰਨ ਤਾਂ ਦਾ ਦੁੱਖ ਕੱਟਿਆ ਜਾਊਗਾ, ਜਮਾਂ ਦੀ ਮਾਰ ਤੋਂ ਤਾਂ ਬਚ ਸਕਾਂਗੇ ਆਪਾਂ ਜੇ ਕੁਝ ਕਰਾਂਗੇ ਤਾਂ। ਤੇ ਜੇ ਕਰਕੇ ਕਹਿ ਤਾ ਕਿ ਮੈਂ ਕਰ ਰਿਹਾ, ਫਿਰ ਕੰਮ ਖਰਾਬ ਹੋ ਜਾਣਾ। ਫਿਰ ਕੀ ਕਰਨਾ ਚਾਹੀਦਾ? ਵੀ ਮੇਰੇ ਤੋਂ ਕਰਾ ਰਿਹਾ ਏ ਮੇਰਾ ਮਾਲਕ, ਮੇਰੇ ਤੋਂ ਕਰਾ ਰਿਹਾ, ਮੈਂ ਨਹੀਂ ਕਰਦਾ, ਕਰਨ ਜੋਗਾ ਮੈਂ ਹੈ ਹੀ ਨਹੀਂ।
ਮੈਂ ਕੁਝ ਕਰਨ ਜੋਗਾ ਨਹੀਂ, ਇਹ ਤੇ ਮੇਰੇ ਕੋਲ ਕਰਾ ਰਿਹਾ ਮਾਲਕ। ਫਿਰ ਤੇ ਪਿਆਰੋ ਕਿਸੇ ਮੰਜ਼ਿਲ ਤੇ ਪਹੁੰਚ ਜਾਊਗਾ। ਆ ਬੈਠੇ ਨਾਲ ਹੀ ਭਗਤ ਰਵਿਦਾਸ ਸਾਹਿਬ ਜੀ ਮਹਾਰਾਜ, ਇਹਨਾਂ ਨਾਲ ਵੀ ਆਪਾਂ ਮਸ਼ਵਰਾ ਕਰ ਦਈਏ ਵੀ ਇਹ ਕੀ ਕਹਿੰਦੇ। ਇਹ ਵੀ ਕਹਿੰਦੇ ਜੋ ਜਦੋਂ ਤੱਕ ਮੈਂ ਸੀ ਮੇਰੇ ਅੰਦਰ, ਉਹਨਾਂ ਉਹਨਾਂ ਚਿਰ ਤੂੰ ਨਹੀਂ ਸੀਗਾ। ਜਿੰਨਾ ਚਿਰ ਮੈਂ ਮੈਂ ਕਰਦਾ ਰਿਹਾ ਨਾ, ਓਨਾ ਚਿਰ ਤੂੰ ਮੇਰੇ ਲਾਗੇ ਨਹੀਂ ਲੱਗੇ। ਜਬ ਹਮ ਹੋਤੇ ਤਬ ਤੂੰ ਨਹੀਂ। ਜਦੋਂ ਮੈਂ ਸੀ, ਹਮ ਹੋਤੇ, ਹਮ ਤੋਂ ਮਤਲਬ ਮੈਂ, ਜਬ ਹਮ ਹੋਤੇ, ਜਦ ਜਿੰਨਾ ਚਿਰ ਮੈਂ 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 ਕਰਦਾ ਰਿਹਾ, ਜਬ ਹਮ ਹੋਤੇ ਤਬ ਤੂੰ ਨਹੀਂ, ਉਦੋਂ ਚਿਰ ਤੂੰ ਮੇਰੇ ਲਾਗੇ ਨਹੀਂ ਲੱਗਿਆ। ਜਦੋਂ ਤੂੰ ਮਿਟ ਮੈਂ ਮਿਟ ਗਈ ਤੇ ਤੂੰ ਆ ਗਿਆ। ਤੂੰ ਤੋਂ ਭਾਵ ਕਿ ਜੋ ਤੂੰ ਕਰਾ ਰਿਹਾ ਮੈਂ ਉਹੀ ਕਰ ਰਿਹਾ, ਮੈਂ ਤੇਰਾ ਨੌਕਰ ਹਾਂ, ਮੈਂ ਤੇਰਾ ਚਾਕਰ ਹਾਂ, ਮੈਂ ਤੇਰਾ ਸੇਵਕ ਹਾਂ, ਜੋ ਤੂੰ ਕਰਾ ਰਿਹਾ ਮੈਂ ਉਹ ਕਰ ਰਿਹਾ। ਜਦੋਂ ਤੂੰ ਤੇ ਚਲੇ ਗਿਆ, ਉਸ ਖੁਦਾ ਤੇ ਚਲੇ ਗਿਆ, ਹੇ ਖੁਦਾ ਖੁਦਾਵੰਦ ਤੂੰ ਕਰਾ ਰਿਹਾ ਮੈਂ ਕਰ ਨਹੀਂ ਰਿਹਾ, ਮੈਂ ਨਹੀਂ ਕਰ ਰਿਹਾ, ਤੂੰ ਕਰਾ ਰਿਹਾ, ਤੂੰ ਮੈਨੂੰ ਤਾਕਤ ਦਿੱਤੀ, ਤੂੰ ਮੈਨੂੰ ਬੁੱਧ ਦਿੱਤੀ, ਤੂੰ ਮੈਨੂੰ ਅਕਲ ਦਿੱਤੀ। ਤੇ ਫਿਰ ਆਪਾਂ ਕਈਆਂ ਚਿਰਾਂ ਤੋਂ ਵਿਚਾਰ ਹੀ ਉਹ ਕਰਦੇ ਆ ਰਹੇ ਹਾਂ ਤਕਰੀਬਨ ਦੋ ਕੁ ਮਹੀਨਿਆਂ ਤੋਂ ਵੀ ਗੁਰੂ ਤੇ ਅਕਲ, ਕਈਆਂ ਮਹੀਨੇ ਤੋਂ ਵਿਚਾਰ ਕਰਦੇ ਨੇ। ਇਹ ਗੱਲ ਸਾਨੂੰ ਵਾਰ-ਵਾਰ ਉਦਾਹਰਨਾਂ ਦੇ ਦੇ ਕੇ ਸਤਿਗੁਰੂ ਸਮਝਾ ਰਹੇ ਨੇ। ਹੁਣ ਮੈਂ ਕਹਾਂਗਾ ਮੈਂ ਸਮਝਾ ਰਿਹਾ, ਨਹੀਂ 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 ਮੈਂ ਨਹੀਂ ਸਮਝਾ ਰਿਹਾ, ਇਹ ਤੇ ਗੁਰੂ ਅੰਦਰੋਂ ਬੁਲਾ ਰਿਹਾ ਹੈ, ਮੈਂ ਨਹੀਂ ਕੁਛ ਕਰ ਰਿਹਾ। ਵੀ ਮੈਂ ਕਹਾਂ ਮੈਂ ਬਹੁਤ ਸਿਆਣਾ, ਮੈਂ ਕਹਿ ਰਿਹਾ, ਨਹੀਂ ਮੈਂ ਨਹੀਂ ਕਹਿ ਰਿਹਾ, ਕਹਾ ਰਿਹਾ ਹੈ। ਜੋ ਬੁਲਾਵੇ ਤਾਂ ਬੋਲੇ ਸੋ ਆਵੇ। ਜਿੱਦਾਂ ਉਹ ਬੋਲਦਾ ਸੰਸਾਰ ਨੂੰ ਬੁਲਾਉਂਦਾ, ਲੋਕ ਉਸੇ ਤਰ੍ਹਾਂ ਬੋਲਦੇ। ਇਕੱਲੇ ਮੈਂ ਨਹੀਂ, ਤੁਸੀਂ ਵੀ, ਸਾਰੀ ਸੰਗਤ ਹੀ, ਸਾਰੇ ਸੰਸਾਰ ਹੀ, ਜਿੱਦਾਂ ਉਹ ਬੁਲਾ ਰਿਹਾ, ਜਿੱਦਾਂ ਉਹ ਕਰਾ ਰਿਹਾ ਹੈ, ਉੱਦਾਂ ਹੀ ਹੋ ਰਿਹਾ। ਕਿਸੇ ਕੋਲ ਸਮਰੱਥਾ ਨਹੀਂ ਆਪ ਕਰਨ ਦੀ। ਪਰ ਅਫਸੋਸ ਇਸ ਗੱਲ ਦਾ ਹੈ, ਕਰਾ ਉਹ ਰਿਹਾ ਹੈ, ਜੋ ਉਹਦੀ ਜ਼ਿੰਮੇਵਾਰੀ ਅਸੀਂ ਲੈ ਰਹੇ ਹਾਂ ਵੀ ਮੈਂ ਕਰ ਰਿਹਾ ਹਾਂ। ਜੇ ਭਲਾ ਕਰ ਰਿਹਾ ਤਾਂ ਵੀ ਮੈਂ ਭਲਾ ਕਰ ਰਿਹਾ, ਬੁਰੇ ਵੇਲੇ ਕਹਿਣ ਨਹੀਂ ਕਹਿੰਦਾ ਵੀ ਮੈਂ ਬੁਰਾ ਕਰ ਰਿਹਾ।
ਭਲੇ ਵੇਲੇ ਕਰ ਰਿਹਾ, ਮੈਂ ਕਰ ਰਿਹਾ। ਜਦੋਂ ਬੁਰਾ ਹੁੰਦਾ ਹੈ, ਕਰਦਾ ਹੈ, ਉਦੋਂ ਨਹੀਂ ਕਹਿੰਦਾ ਮੈਂ ਕਰਦਾ ਹੈ, ਉਦੋਂ ਕਹਿੰਦਾ ਉਹ ਕਰਾਉਂਦਾ ਏ, ਉਹਨੇ ਕਰਾਤਾ, ਉਹਦੀ ਮਰਜ਼ੀ, ਉਹਨੇ ਕਰਾਤਾ ਮੇਰੇ ਤੋਂ। ਦੋਸ਼ ਕਿੱਥੇ ਲੱਗਾ ਜਾ ਕੇ? ਖੁਦ ਖੁਦਾ ਤੇ। ਫਿਰ ਕੁਛ ਕਰਾਂਗੇ ਤਾਂ ਗੱਲ ਬਣਨੀ, ਤਾਂ ਦੁੱਖਾਂ ਕਲੇਸ਼ਾਂ ਰੋਗਾਂ ਸੋਗਾਂ ਕਾੜਿਆਂ ਸਾੜਿਆਂ ਤੋਂ ਆਪਾਂ ਬਚ ਸਕਦੇ ਹਾਂ, ਨਹੀਂ ਤੇ ਨਹੀਂ ਬਚ ਸਕਦੇ। ਚਿੰਤਾ ਫਿਕਰਾਂ ਉਸੇ ਤਰ੍ਹਾਂ ਹੀ ਸਾਡੇ ਤੇ ਲੱਗੀਆਂ ਰਹਿਣ। ਹੁਣ ਨਾਮ ਦੀ ਬਰਕਤ, ਜੇ ਬੰਦਾ ਆਪਣਾ ਆਪ ਛੱਡ ਕੇ ਘੰਟਾ, ਦੋ ਘੰਟੇ, ਅੱਧਾ ਘੰਟਾ ਉਸ ਖੁਦ ਖੁਦਾ ਦੇ ਨਾਂ ਤੇ ਲਾਉਂਦਾ ਏ, ਤੇ ਜੇ ਉਹਦੇ ਮਨ ਵਿੱਚ ਆ ਗਿਆ ਵੀ ਮੈਂ ਲਾ ਰਿਹਾ ਏ, ਇੰਨਾ ਚਿਰ ਮੈਂ ਪਾਠ ਕੀਤਾ, ਇੰਨਾ ਚਿਰ ਮੈਂ ਭਜਨ ਬੰਦਗੀ ਕੀਤੀ, ਤੇ ਸਮਝ ਲਓ ਨਹੀਂ ਕੀਤੀ। ਜੇ ਮੈਂ ਆ ਤਾਂ ਜਿੱਦਣ ਮੈਂ ਮੁੱਕੀ ਪਾਤਸ਼ਾਹ ਤੂੰ ਮੈਨੂੰ ਬਲ ਦਿੱਤਾ, ਮੈਂ ਅੰਮ੍ਰਿਤ ਵੇਲੇ ਉੱਠਿਆ, ਫਿਰ ਮੈਂ ਅੰਮ੍ਰਿਤ ਵੇਲੇ ਉੱਠਿਆ। ਨਹੀਂ, ਮੈਂ ਨਹੀਂ ਉੱਠਿਆ, ਤੂੰ ਉਠਾਇਆ ਮੈਨੂੰ ਤਾਂ ਉੱਠਿਆ। ਜੇ ਤੂੰ ਹੀ ਨਾ ਉਠਾਉਂਦਾ ਮੈਨੂੰ, ਮੈਂ ਮੈਂ ਕਿੱਥੋਂ ਉੱਠਣ ਜੋਗਾ ਸੀ? ਕਦੇ ਮੁਰਦਾ ਉੱਠਦਾ? ਨਹੀਂ ਨਾ ਉੱਠਦਾ। ਪਿਆਰੇ ਪਾਤਸ਼ਾਹ ਕਹਿੰਦੇ, ਜੀਂਦਾ ਹੋਇਆ ਮੁਕਤ ਹੋ ਇਸ ਗੱਲ ਤੋਂ ਵੀ ਮੈਂ ਨਹੀਂ ਕਰ ਰਿਹਾ, ਕੋ ਕਰਾ ਰਿਹਾ ਮੇਰੇ ਤੋਂ। ਜਿੱਦਣ ਇਹ ਤੇਰੇ ਅੰਦਰ ਵਸ ਗਿਆ ਨਾ, ਸਮਝ ਲਾ ਕਿ ਉਦੋਂ ਤੋਂ ਦੋ ਤਿੰਨ ਘੰਟੇ ਲਾਵੇਂਗਾ ਤੇ ਇਹ ਨਹੀਂ ਕਹੇਗਾ ਕਿ ਮੈਂ ਲਾਏ। ਉਦੋਂ ਇਹ ਗੱਲ ਕਹੇਗਾ, ਮੇਰੇ ਤੋਂ ਦੋ ਤਿੰਨ ਘੰਟੇ ਦੀ ਸੇਵਾ ਲਈ, ਮੇਰੇ ਤੋਂ ਦੋ ਤਿੰਨ ਘੰਟੇ ਦੀ ਸੇਵਾ ਲਈ ਆ, ਮੈਂ ਨਹੀਂ ਕੁਛ ਕਰਨ ਜੋਗਾ ਸੀ, ਮੈਂ ਕਿੱਥੇ ਉੱਠ ਸਕਦਾ ਸੀ ਅੰਮ੍ਰਿਤ ਵੇਲੇ? ਆ ਹੋਰ ਵੀ ਤਾਂ ਹੈ ਜਿਹਨਾਂ ਨੂੰ ਨਹੀਂ ਉਠਾਉਂਦਾ, ਜਿਨ੍ਹਾਂ ਤੇ ਉਹ ਕਿਰਪਾ ਕਰਦਾ ਫਿਰ ਉਹ ਆਪ ਸੱਦਾ ਦਿੰਦਾ ਏ। ਜਿਨ੍ਹਾਂ ਤੇ ਕਿਰਪਾ ਕਰਦਾ ਨੂੰ ਆਪ ਸੱਦਾ ਦਿੰਦਾ ਏ। ਜਿਨ੍ਹਾਂ ਤੇ ਕਿਰਪਾ ਨਹੀਂ ਨਾ ਹੁੰਦੀ, ਉਹ ਭਾਵੇਂ ਗੁਆਂਢ ਵਿੱਚ ਵੀ ਹੋਵੇ, ਕੰਧ ਦੇ ਨਾਲ ਹੋਵੇ ਬੇਸ਼ੱਕ, ਕਦੇ ਉਹ ਕਿਸੇ ਗੁਰੂ ਪੀਰ ਦੇ ਦਰਸ਼ਨ ਨਹੀਂ ਕਰੂਗਾ। ਇਹ ਮੈਂ ਗੁਰੂ ਇਕੱਲੇ ਗੁਰਦੁਆਰੇ ਦੀ ਗੱਲ ਨਹੀਂ ਕਰਦਾ ਵੀ ਮੈਂ ਕਹਾਂ ਵੀ ਗੁਰਦੁਆਰੇ ਨਹੀਂ ਤੁਸੀਂ ਆਉਂਦੇ, ਇਹ ਗੱਲ ਨਹੀਂ। ਕਿਸੇ ਵੀ ਧਰਮ ਸਥਾਨ, ਕੋਈ ਵੀ ਧਰਮ ਸਥਾਨ ਹੋਵੇ, ਕੋਈ ਵੀ ਕਿਸੇ ਧਰਮ ਨੂੰ ਮੰਨਣ ਵਾਲਾ ਹੋਵੇ, ਜਿਹਨੂੰ ਜਿੱਥੇ ਉਹ ਕਿਰਪਾ ਕਰਦਾ ਨਾ, ਉਹਨੂੰ ਹੀ ਆਪਣੇ ਕੋਲ ਸੱਦਦਾ ਹੈ। ਸਾਰੇ ਨਹੀਂ ਜਾ ਸਕਦੇ, ਭਾਵੇਂ ਕੰਧ ਨਾਲ ਕੰਧ ਹੋਵੇ।
ਇਹ ਕਿਉਂ ਸੱਦਿਆ? ਕੁਝ ਕੁ ਲੋਕਾਂ ਨੂੰ ਕਿਉਂ ਸੱਦਿਆ? ਉਹਨਾਂ ਨੇ ਸੱਦਿਆ ਇਸ ਕਰਕੇ ਉਸ ਅਕਾਲ ਖੁਦ ਖੁਦਾ ਨੇ ਵੀ ਇਹਦੇ ਅੰਦਰ ਥੋੜ੍ਹਾ ਜਿਹਾ ਮੱਧਮ ਜਿਹਾ ਦੀਵਾ ਜਗਿਆ ਹੈ, ਇਹਦੇ ਅੰਦਰ ਥੋੜ੍ਹਾ ਜਿਹਾ ਮੱਧਮ ਜਿਹਾ ਦੀਵਾ ਜਗਿਆ ਹੈ ਤੇ ਮੈਂ ਇਹਨੂੰ ਆਪਣੇ ਕੋਲ ਸੱਦਾਂ ਤੇ ਮੈਂ ਇਹਦਾ ਉਹ ਗੁੱਲ ਜਿਹਾ ਝਾੜ ਕੇ ਦੀਵੇ ਦਾ ਤੇ ਚੰਗੀ ਤਰ੍ਹਾਂ ਪ੍ਰਕਾਸ਼ ਕਰਦਾ। ਹੁਣ ਥੋੜ੍ਹਾ ਜਿਹਾ ਸਮਝ ਲੱਗੀ ਸੀ, ਇੱਕ ਨੂੰ ਸਭ ਸੋਝੀ ਆਈ, ਥੋੜ੍ਹੀ ਜਿਹੀ ਸੋਝੀ ਆਈ। ਕਿੱਥੋਂ ਆਈ? ਜਦੋਂ ਸੰਗਤ ਵਿੱਚੋਂ ਕੰਨਾਂ ਨੇ ਸੁਣਿਆ ਵੀ ਖੁਦ ਖੁਦਾ ਤੋਂ ਬਗੈਰ ਕੁਝ ਵੀ ਨਹੀਂ ਸੰਸਾਰ ਦੇ ਉੱਤੇ। ਸੰਸਾਰ ਤਾਂ ਜਿਹੜੀ ਮਾਇਆ ਨਾ ਉਸ ਖੁਦ ਖੁਦਾ ਦੀ, ਉਹ ਭਰਮਾ ਲੈਂਦੀ, ਸਭ ਨੂੰ ਭਰਮਾ ਲੈਂਦੀ, ਉਹ ਤੋਂ ਨਹੀਂ ਬਚ ਸਕਦਾ ਕੋਈ। ਖੁਦ ਖੁਦਾ ਦੀ ਮਾਇਆ ਤੋਂ ਕੋਈ ਬਚ ਨਹੀਂ ਸਕਦਾ ਜਿਹਨੇ ਜਨਮ ਲਿਆ ਹੈ। ਇਹ ਵੀ ਗੱਲ ਨਾਲ, ਜਿਸਨੇ ਜਨਮ ਲਿਆ ਨਾ ਉਹ ਖੁਦ ਖੁਦਾ ਦੀ ਮਾਇਆ ਤੋਂ ਬਚ ਨਹੀਂ ਸਕਦਾ। ਅਤੇ ਇਸੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਜਾਂ ਭਾਣਾ ਤਾਂ ਜੰਮਿਆ, ਉਹਦੇ ਭਾਣੇ ਅੰਦਰ ਸੰਸਾਰ ਵਿੱਚ ਜੀਵ ਜੰਮਦਾ ਏ। ਤੇ ਜੰਮਦਾ ਤੇ ਕੀ ਹੁੰਦਾ ਹੈ? ਜਾਂ ਜੰਮਿਆ ਤੇ ਫਿਰ ਕੀ ਹੋਇਆ? ਲਿਵ ਛੁਟਕੀ ਤ੍ਰਿਸ਼ਨਾ ਲੱਗੀ, ਮਾਇਆ ਅਮਰ ਵਰਤਾਇਆ। ਹੁਣ ਇਹ ਪਿਛਲੀਆਂ ਸਾਡੀਆਂ ਤ੍ਰਿਸ਼ਨਾ, ਅੱਜ ਜਿਹੜੀਆਂ ਸਾਡੀਆਂ ਤ੍ਰਿਸ਼ਨਾ ਪੂਰੀਆਂ ਨਹੀਂ ਹੁੰਦੀਆਂ, ਜਦੋਂ ਸੰਸਾਰ ਤੋਂ ਜਾਵਾਂਗੇ ਤ੍ਰਿਸ਼ਨਾ ਨਾਲ ਹੀ ਸਾਡੇ ਚਲੇ ਜਾਣੀ। ਇਹ ਗੱਲ ਵੱਖਰੀ ਹੈ, ਤਨ ਸਾਡਾ ਸੜ ਜਾਣਾ ਹੈ। ਜਿਹੜੇ ਜੀਅ ਦੇ ਅੰਦਰ ਤ੍ਰਿਸ਼ਨਾ ਰਹਿ ਗਈ ਉਹ ਨਹੀਂ ਸੜਦੀ, ਉਹ ਨਾਲ ਜਾਣੀ ਹੈ। ਉਹਨੇ ਉਸੇ ਤ੍ਰਿਸ਼ਨਾ ਨੇ ਮੁੜ ਕੇ ਸਾਨੂੰ ਜਨਮ ਦੇਣਾ ਹੈ। ਸਮਝਣ ਵਾਲੀ ਗੱਲ ਹੈ ਪਿਆਰਿਓ, ਉਸੇ ਤ੍ਰਿਸ਼ਨਾ ਨੇ ਜਨਮ ਦੇਣਾ ਹੈ। ਦੇਵ ਛੁਟਕੀ ਤ੍ਰਿਸ਼ਨਾ ਲੱਗੀ ਤੇ ਜਦੋਂ ਗਰਭ ਤੋਂ ਬਾਹਰ ਆਇਆ ਉਹ ਤ੍ਰਿਸ਼ਨਾ ਉਸੇ ਟਾਈਮ ਜਾਗ ਪਈ। ਤੇ ਕੀ ਹੋਇਆ? ਬਾਹਰ ਪੈਦਾ ਹੋਇਆ, ਮਾਇਆ ਅਮਰ ਵਰਤਾਇਆ, ਮਾਇਆ ਅਮਰ ਵਰਤਾਇਆ। ਅਮਰ ਕੀ ਹੁੰਦਾ? ਹੁਕਮ। ਹੁਣ ਮਾਇਆ ਦਾ ਹੁਕਮ ਚੱਲਣ ਲੱਗ ਗਿਆ, ਸਭ ਮਾਇਆ ਵਿੱਚ ਘੁੰਮ ਰਹੇ, ਸਭ ਮਾਇਆ ਵਿੱਚ। ਅਤਨ ਦੌਲਤ ਦੀ ਗੱਲ ਨਾ ਸਮਝ ਸਮਝਿਓ ਪਿਆਰਿਓ, ਧਨ ਦੌਲਤ ਇਕੱਲੀ ਮਾਇਆ ਨਹੀਂ, ਜੋ ਅਸੀਂ ਦੇਖਦੇ ਹਾਂ ਸੰਸਾਰ ਵਿੱਚ ਸਭ ਮਾਇਆ ਹੀ ਮਾਇਆ, ਸਭ ਮਾਇਆ ਹੀ ਮਾਇਆ। ਮਾਇਆ ਤੋਂ ਬਗੈਰ ਹੈ ਕੁਛ ਨਹੀਂ ਸੰਸਾਰ ਵਿੱਚ। ਤੇ ਕਿਹਦੀ ਉਹ ਮਾਇਆ? ਜਿਹਨੇ ਸਾਨੂੰ ਪੈਦਾ ਕੀਤਾ।
ਹੁਣ ਸਾਨੂੰ ਵੀ ਉਹਨੇ ਪੈਦਾ ਕੀਤਾ, ਮਾਇਆ ਨੂੰ ਵੀ ਉਹਨੇ ਪੈ- ਉਹਨੇ ਪੈਦਾ ਕੀਤਾ। ਅਸੀਂ ਅਜੇ ਬੱਚੇ ਹਾਂ, ਮਾਇਆ ਜਵਾਨ ਹੈ। ਅਸੀਂ ਬੱਚੇ ਹਾਂ, ਮਾਇਆ ਜਵਾਨ ਆ, ਤੇ ਮਾਇਆ ਦਾ ਫਿਰ ਸਾਨੂੰ ਕਹਿਣਾ ਪੈਣਾ, ਜਿਹੜਾ ਜਵਾਨ ਆ ਸਾਡੇ ਤੋਂ ਵੱਡਾ ਆ, ਤੇ ਵੱਡੇ ਦਾ ਕਹਿਣਾ ਮੰਨਣਾ ਪਊਗਾ। ਆਪਾਂ ਪੈਰੋਂ ਕਈਆਂ ਚਿਰਾਂ ਤੋਂ ਗੱਲ ਇੱਕ ਦੋ ਕੁ ਮਹੀਨੇ ਤੋਂ ਲਾ ਲਈਏ ਵੀ ਮਾਇਆ ਤੇ ਗੁਰੂ ਦੀ ਇੱਕ ਗੱਲ ਕਰ ਰਹੇ ਹਾਂ ਆਪਾਂ, ਅਕਲ ਦੀ। ਅਕਲ ਆਪਣਾ ਖਹਿੜਾ ਨਹੀਂ ਛੱਡ ਰਹੀ। ਜਿੱਦਣ ਆਪਣੀ ਅਕਲ ਛੱਡ ਦੇਵਾਂਗੇ, ਗੁਰੂ ਦੀ ਅਕਲ ਲੈ ਲਾਂਗੇ, ਮੱਤ ਲੈ ਲਾਂਗੇ, ਗੁਰਮਤਿ ਵਿੱਚ ਆ ਜਾਂਗੇ, ਫਿਰ ਉਸੇ ਦਿਨ ਹੀ ਅਸੀਂ ਖੁਦ ਖੁਦਾ ਦੇ ਨਾਲ ਜੁੜਨ ਦਾ ਯਤਨ ਕਰਾਂਗੇ, ਹਿੰਮਤ ਕਰਾਂਗੇ। ਅਜੇ ਅਸੀਂ ਮਾਇਆ ਦੇ ਵਿੱਚ ਗਰਸੇ ਹੋਏ ਹਾਂ। ਜੇ ਜਿਹੜੀ ਚੀਜ਼ ਸਾਨੂੰ ਪਿਆਰੀ ਲੱਗਦੀ ਉਹਦੇ ਮਗਰ ਭੱਜਦੇ ਹਾਂ। ਜਿੱਦਣ ਇਹ ਦੌੜ ਮੁੱਕ ਗਈ, ਸਹਿਜ ਸੁਭਾਅ ਜੀਵ ਕਰਮ ਕਰਨ ਲੱਗ ਗਿਆ, ਸਾਨੂੰ ਉੱਦਣ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਸ਼ੁਰੂ ਕਰਤਾ ਹੈ। ਗੁਰੂ ਦੇ ਚਰਨਾਂ ਤੋਂ ਬਗੈਰ ਪੈਰੋ ਮੁਕਤੀ ਨਹੀਂ ਮਿਲ ਸਕਦੀ। ਸਮਾਂ ਜ਼ਿਆਦਾ ਹੋ ਗਿਆ, ਆਓ ਵਿਚਾਰ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਸਭ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੀ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਬੇਨਤੀ ਕਰੀਏ। ਕੱਲ੍ਹ ਨੂੰ ਜੋ ਆਪਣੇ ਤੇ ਪਾਤਸ਼ਾਹ ਕਿਰਪਾ ਕਰਨਗੇ, ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।